ਖਹਿਰਾ ਸਾਹਿਬ ਦਾ ਆਉਣਾ, ਇੱਥੇ ਆਉਣਾ, ਕਿਉਂਕਿ ਇੱਕ ਪਾਸੇ ਤੁਹਾਡੇ ਹੱਕ ਦੀ ਗੱਲ ਵੀ ਕਰਦੇ ਸੀਗੇ, ਉਹ ਕਹਿੰਦੇ ਸੀ ਤੁਹਾਡੇ ਵਰਗਾ ਬੰਦਾ ਨਹੀਂ ਹੈ, ਇਹ ਵੀ ਕਹਿੰਦੇ ਸੀ, ਹੁਣ ਤੁਹਾਡੇ ਵਿਰੋਧ 'ਚ ਚੋਣ ਵੀ ਲੜ ਰਹੇ ਨੇ।
ਮੈਂ ਕਹਿੰਦਾ ਮੋਦੀ ਆ ਜੇ ਯਾਰ, ਇਹ ਸੋਨੀਆ ਜੀ ਆ ਜਾਣ, ਰਾਹੁਲ ਜੀ ਆ ਜਾਣ, ਹੋਰ ਕਿਹੜਾ ਬੰਬ ਆ ਸਕਦਾ ਇੱਥੇ?
ਹੂੰ
ਮੈਂ ਮੁਕਾਬਲਾ ਕਰਨ ਨੂੰ ਤਿਆਰ ਹਾਂ।
ਖਹਿਰਾ ਸਾਹਿਬ ਨਾਲ ਕੋਈ ਮੁਕਾਬਲਾ ਨਹੀਂ। ਸੁਖਪਾਲ ਸਿੰਘ ਖਹਿਰਾ ਨੇ, ਅਕਾਲੀ ਦਲ ਦੇ ਝੂੰਦਾਂ ਸਾਹਿਬ ਨੇ, ਬੀਜੇਪੀ ਆਪਣਾ ਕੈਂਡੀਡੇਟ ਲੱਭ ਲਈ ਆ, ਤਾਂ ਮੁਕਾਬਲਾ ਕਿਹਦੇ ਨਾਲ ਦੇਖਦੇ ਹੋ ਇੱਥੇ? ਹੈਗਾ ਆਮ ਆਦਮੀ ਪਾਰਟੀ ਨਾਲ ਖਹਿਰਾ ਸਾਹਿਬ ਨਾਲ ਮੁਕਾਬਲਾ ਜਾਂ ਨਹੀਂ?
ਤੂੰ ਤਾਂ ਕਿਤੇ ਦਿਖਦਾ ਨਹੀਂ, ਮੈਂ ਤਾਂ ਆਪਣਾ ਪੂਰਾ ਕੰਮ ਕਰੀ ਜਾਂਦਾ। ਇੱਥੇ ਇੰਡੀਆ ਦੇ ਵਿੱਚ ਸਿੱਖ ਦਾ ਰਹਿਣਾ ਜਿਊਣਾ ਬਹੁਤ ਮੁਸ਼ਕਲ ਹੋ ਗਿਆ।
ਤੁਸੀਂ ਇੱਥੇ ਹੀ ਰਹਿ ਰਹੇ ਹੋ, ਤੁਸੀਂ ਇੱਥੇ ਹੀ ਲੋਕਾਂ ਦੇ ਮੁੱਦੇ ਚੱਕ ਰਹੇ ਹੋ, ਤੁਹਾਡਾ ਵੀ ਮੁਸ਼ਕਿਲ ਇੱਥੇ ਰਹਿਣਾ। ਕੌਮ ਨੂੰ ਪਿਛਲੀ ਵਾਰ ਅਪੀਲ ਕਹਿ ਦਈਏ ਜਾਂ ਇੱਕ ਲਾਂਭਾ ਤੁਸੀਂ ਜ਼ਰੂਰ ਕਹਿੰਦੇ ਸੀ ਕਿ ਮੇਰੀ ਕੌਮ ਮੈਨੂੰ ਜਿਤਾਉਂਦੀ ਨਹੀਂ, ਉਹ ਕੌਮ ਨੇ ਤੁਹਾਨੂੰ ਜਿਤਾ ਦਿੱਤਾ, ਉਹ ਲਾਂਭਾ ਉਤਰ ਗਿਆ ਤੁਹਾਡਾ। ਇਸ ਤਰ੍ਹਾਂ ਮੇਰੀ ਬੀਬੀ ਨਾਲ ਗੱਲਬਾਤ ਹੁੰਦੀ ਹੈ, ਉਹ ਕਹਿੰਦੇ ਨੇ ਕਿ ਲਾਂਘਾ ਖੁਲਾਇਆ ਕੀ ਉਹ ਮਾੜਾ ਕੀਤਾ ਨਰਿੰਦਰ ਮੋਦੀ ਨੇ? ਸਿੱਖਾਂ ਨੂੰ ਬਹੁਤ ਪਿਆਰ ਕਰਦੇ ਨੇ ਨਰਿੰਦਰ ਮੋਦੀ ਦਾ। ਮਾਨ ਸਾਹਿਬ, ਤੁਸੀਂ ਜੈਪਾਲ ਭੁੱਲਰ ਦੇ ਪਿਤਾ ਨੂੰ ਆਪਣਾ ਉਮੀਦਵਾਰ ਬਣਾਇਆ ਆ, ਤਾਂ ਇੱਕ ਸਵਾਲ ਉੱਠਣ ਲੱਗ ਪਿਆ ਕਿ ਜਿਨ੍ਹਾਂ ਨੂੰ ਪ੍ਰਸ਼ਾਸਨ, ਸਰਕਾਰਾਂ ਗੈਂਗਸਟਰ ਮੰਨਦੀਆਂ ਨੇ, ਮਾਨ ਸਾਹਿਬ ਉਹਨਾਂ ਦੇ ਪਰਿਵਾਰਾਂ ਨੂੰ ਉਮੀਦਵਾਰ ਖੜਾ ਕਰ ਰਹੇ ਨੇ।
ਹਾਂ, ਇਹ ਭੁੱਲਰ ਸਾਹਿਬ ਨੂੰ ਟਿਕਟ ਦੇਤੀ ਹੈ, ਉਹਨਾਂ ਨੇ ਕੋਈ ਜੁਰਮ ਕੀਤਾ? ਉਹ ਇੰਸਪੈਕਟਰ ਸੀਗੇ ਪੁਲਿਸ ਦੇ ਅਤੇ ਉਹਨਾਂ ਨੂੰ ਇੱਕ ਇਨਸਾਨ ਹੋਣ ਦੇ ਨਾਤੇ ਟਿਕਟ ਦੇਤੀ ਹੈ।
ਤੁਹਾਨੂੰ ਮੌਕਾ ਮਿਲਦਾ ਤਾਂ ਤੁਸੀਂ ਕੋਈ ਸੰਘਰਸ਼ ਕਰੋਗੇ? ਕੋਈ ਤੁਸੀਂ ਲਾਂਘਾ ਖੁਲਾਉਣ ਦੇ, ਜਿਹੜਾ ਬਾਰਡਰ ਵਾਹਗਾ ਬਾਰਡਰ ਖੁਲਾਉਣ ਦੀ ਵੀ ਗੱਲ ਕਰਦੇ ਹੋ ਕਿ ਸਾਡਾ ਵਪਾਰ ਪੰਜਾਬ ਦਾ ਖਾਸ ਤੌਰ ਤੇ ਵੱਡਾ ਹੋ ਜਾਊਗਾ, ਉਹਦੇ ਲਈ ਕੋਈ?
ਹਾਂ, ਹੁਣ ਦੇਖੋ ਨਾ, ਆਪਣੀ ਕਣਕ ਆਈ ਹੋਈ ਹੈ ਅਤੇ ਪਾਕਿਸਤਾਨ ਦੇ ਵਿੱਚ ਕਮੀ ਹੈ ਕਣਕ ਦੀ, ਉਹ ਰੂਸ ਤੋਂ ਮੰਗਾ ਰਿਹਾ ਹੈ ਅਤੇ ਸਾਡੀ ਵੱਟ ਨਾਲ ਵੱਟ ਲੱਗਦੀ ਹੈ ਪਾਕਿਸਤਾਨ ਦੇ ਨਾਲ।
ਬਿਲਕੁਲ ਜੀ,
ਅਸੀਂ ਤਾਂ ਬੋਰੀਆਂ ਨਾਲ ਉੱਧਰਲੇ ਪਾਸੇ ਸਿੱਟ ਸਕਦੇ ਹਾਂ। ਅਸੀਂ ਫਾਇਦਾ ਚਾਹੁੰਦੇ ਹਾਂ ਕਿ ਸਾਡਾ ਲਾਂਘਾ ਹੋਵੇ, ਅਸੀਂ ਇਰਾਨ ਨੂੰ ਵੀ ਆਪਣੀ ਬਾਸਮਤੀ ਭੇਜੀਏ, ਜਿੱਥੇ ਪੱਚੀ ਹਜ਼ਾਰ ਰੁਪਈਆ ਕੁਇੰਟਲ ਉਹਦਾ ਮੁੱਲ ਹੈ।
ਠੀਕ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Rozana Spokesman ਟੀਵੀ ਤੇ ਮੈਂ ਹਾਂ ਸੁਰਖਾਬ। ਦੋਸਤੋ, ਅੱਜ ਅਸੀਂ ਲੋਕ ਸਭਾ ਹਲਕਾ ਸੰਗਰੂਰ 'ਚ ਬੈਠੇ ਹਾਂ ਤੇ ਇਸ ਸੀਟ ਨੂੰ ਮੁੱਛ ਦਾ ਸਵਾਲ ਸਮਝਿਆ ਜਾ ਰਿਹਾ ਆਮ ਆਦਮੀ ਪਾਰਟੀ ਵੱਲੋਂ, ਤੇ ਮੁਕਾਬਲੇ ਦੀ ਗੱਲ ਕਰ ਲਈਏ, ਟੱਕਰ ਦੀ ਗੱਲ ਕਰ ਲਈਏ, ਬੜੀ ਦਿਲਚਸਪ ਹੋਈ। ਹਾਲਾਂਕਿ ਸਿਟਿੰਗ ਐਮਪੀ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ, ਜਿਨ੍ਹਾਂ ਨੇ ਪਿਛਲੀ ਵਾਰੀ ਤਿੰਨ ਮਹੀਨਿਆਂ ਬਾਅਦ ਸਰਕਾਰ ਬਦਲਣ ਦੇ ਤਿੰਨ ਮਹੀਨਿਆਂ ਬਾਅਦ ਆਮ ਆਦਮੀ ਪਾਰਟੀ ਨੂੰ ਅਸੀਂ ਕਹਿ ਦਈਏ ਕਿ ਹਰਾਇਆ ਇੱਥੇ, ਪਰ ਹੁਣ ਜਿਹੜਾ ਮੁਕਾਬਲਾ ਆ ਉਹ ਇੰਨਾ ਕੁ ਦਿਲਚਸਪ ਹੋ ਗਿਆ ਕਿ ਸੁਖਪਾਲ ਸਿੰਘ ਖਹਿਰਾ ਵੀ ਇੱਥੇ ਆਪਦੀ ਜਿੱਤ ਦਾ ਦਾਅਵਾ ਕਰ ਰਹੇ ਨੇ। ਸੋ ਸਰਦਾਰ ਸਿਮਰਨਜੀਤ ਸਿੰਘ ਮਾਨ ਮੇਰੇ ਨਾਲ ਨੇ, ਉਹਨਾਂ ਤੋਂ ਉਹਨਾਂ ਦੀ ਕੰਪੇਨ ਤੇ ਐਤਕੀ ਜਦੋਂ ਚਾਰ ਜੂਨ ਦੇ ਨਤੀਜੇ ਦੀ ਗੱਲ ਕਰਾਂਗੇ ਉਹ ਜ਼ਰੂਰ ਪੁੱਛਦੇ ਆ ਕਿ ਉਹ ਕਿਵੇਂ ਦੇਖਦੇ ਆ। ਸਵਾਗਤ ਹੈ ਜੀ Rozana Spokesman ਟੀਵੀ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ,
ਮਾਨ ਸਾਹਿਬ, ਕਿਵੇਂ ਚੱਲ ਰਿਹਾ ਚੋਣ ਪ੍ਰਚਾਰ? ਤੁਸੀਂ ਸਿਟਿੰਗ ਐਮਪੀ ਹੋ ਤੇ ਕਿੱਦਾਂ ਦਾ ਰਿਪੋਰਟ ਕਾਰਡ ਲੈ ਕੇ ਲੋਕਾਂ 'ਚ ਜਾ ਰਹੇ ਹੋ?
ਬਹੁਤ ਚੰਗਾ ਪ੍ਰਚਾਰ ਚੱਲ ਰਿਹਾ, ਪਰ ਸਰਕਾਰ ਵੱਲੋਂ ਜਿਹੜੀ ਕਣਕ ਚੱਕ ਦੇਣੀ ਚਾਹੀਦੀ ਸੀ ਹੁਣ ਅਜੇ ਬਹੁਤ ਹੌਲੀ ਹੌਲੀ ਚੱਕੀ ਜਾ ਰਹੀ ਹੈ ਤੇ ਤਿੰਨ ਵਜੇ ਤੋਂ ਬਾਅਦ ਕਹਿੰਦੇ ਹੈ ਕਿ ਲਿਫਟਿੰਗ ਹੁੰਦੀ ਹੈ।
ਠੀਕ ਹੈ, ਠੀਕ ਹੈ।
ਤੇ ਸਾਰੀਆਂ ਮੰਡੀਆਂ ਦੇ ਵਿੱਚ ਮੈਨੂੰ ਸ਼ਿਕਾਇਤ ਆਈ ਹੈ ਕਿ ਟਰੱਕਾਂ ਦੀ ਕਮੀ ਹੈ। ਬੇਸ਼ੱਕ ਮੰਡੀ ਜੰਗੇਆਣਾ ਹੋਵੇ, ਸਹਿਣਾ ਹੋਵੇ, ਭਦੌੜ ਹੋਵੇ, ਇਹ ਸਾਰੀਆਂ ਮੰਡੀਆਂ ਦਾ ਮੈਂ ਦੌਰਾ ਕੀਤਾ ਹੈਗਾ, ਟੱਲੇਵਾਲ ਦਾ, ਫਿਰ ਭਦੌੜ ਦਾ, ਵੇਦਾਂਤਾ ਦਾ।
ਜੀ,
ਤੇ ਜਿਹੜੀ ਸਭ ਤੋਂ ਮਾੜੀ ਗੱਲ ਹੈ ਕਿ ਤਲਵੰਡੀ ਦੇ ਵਿੱਚ ਐਫ ਸੀ ਆਈ ਅਜੇ ਚੱਕ ਨਹੀਂ ਰਹੀ, ਨਾ ਉਹਨਾਂ ਦੇ ਅਫਸਰ ਉੱਥੇ ਆਏ ਹੈ।
ਠੀਕ ਹੈ।
ਤੇ ਸਾਰੀਆਂ ਮੰਡੀਆਂ ਦੇ ਵਿੱਚ ਸਮਾਨ ਜ਼ਿਆਦਾ ਆਇਆ ਹੋਇਆ ਤੇ ਲਿਫਟਿੰਗ ਬਹੁਤ ਘੱਟ ਹੈ ਤੇ ਉੱਤੋਂ ਮੌਸਮ ਖਰਾਬ ਹੋਣ, ਸੋ ਇਹ ਜਿਹੜਾ ਖਤਰਾ ਆ ਰਿਹਾ, ਇਹ ਸਰਕਾਰ ਦਿਲਚਸਪੀ ਨਹੀਂ ਲੈਂਦੀ, ਕਿਉਂ ਕਰਕੇ ਇਹ ਸ਼ਹਿਰੀਆਂ ਦੀ ਪਾਰਟੀ ਹੈ ਤੇ ਜਿਹੜੇ ਇਹ ਕਿਸਾਨ ਤੇ ਕਿਸਾਨ ਮਜ਼ਦੂਰ ਇਸ ਪਾਰਟੀ ਦੇ ਵਿੱਚ ਗਏ ਹੈ, ਉਹਨਾਂ ਦਾ ਜ਼ੋਰ ਜਿਹੜੇ ਸ਼ਹਿਰੀ ਬੰਦੇ ਆ ਉਹਨਾਂ ਦੇ ਉੱਤੇ ਦਿਖਦਾ ਨਹੀਂ ਹੈ, ਜਿਹਦੇ ਨਾਲ ਕਣਕ ਬਹੁਤ ਹੌਲੀ ਹੌਲੀ ਚੱਕੀ ਜਾਂਦੀ ਹੈ।
ਹੂੰ ਬਿਲਕੁਲ ਜੀ। ਹੂੰ ਪਰ ਸਰਕਾਰ ਤਾਂ ਲਗਾਤਾਰ ਇਹ ਕਹਿੰਦੀ ਹੈ ਕਿ ਅਸੀਂ ਕਿਸਾਨਾਂ ਦੇ ਹਾਮੀ ਆ, ਕਿਸਾਨਾਂ ਦਾ ਇੱਕ ਇੱਕ ਦਾਣਾ ਹੁਣ ਤੱਕ ਉਹ ਕਹਿੰਦੇ ਪਿਛਲੇ ਵਾਰ ਜਿੰਨੇ ਵਾਰ ਸਾਨੂੰ ਮੌਕਾ ਮਿਲਿਆ ਅਸੀਂ ਚੱਕੀ ਆ, ਦੋ ਸਾਲ ਹੋ ਗਏ ਨੇ, ਐਤਕੀ ਵੀ ਚੱਕਾਂਗੇ।
ਚੱਕਣ ਗਏ ਜੀ, ਪਰ ਅਜੇ ਤੱਕ ਤਾਂ ਦੇਖੋ ਨਾ ਮੌਸਮ ਖਰਾਬ ਹੋ ਰਿਹਾ।
ਬਿਲਕੁਲ ਬਿਲਕੁਲ
ਆਪਾਂ ਤਾਂ ਮੌਕੇ ਤੇ ਬੈਠੇ ਹੈਗੇ ਆ, ਕੋਈ ਬਾਹਰ ਨਹੀਂ ਬੈਠਾ, ਨਾ ਕੋਈ ਡਰਾਇੰਗ ਰੂਮ 'ਚ ਬੈਠ ਕੇ ਗੱਲ ਕਰ ਰਹੇ ਹਾਂ।
ਜੀ।
ਉਹ ਤਾਂ ਡਰਾਇੰਗ ਰੂਮ 'ਤੇ ਤੇ ਦਫ਼ਤਰਾਂ 'ਚ ਗੱਲ ਕਰਦੇ ਹੈ, ਪਰ ਅਸਲੀਅਤ ਤਾਂ ਇਹ ਹੈ ਜਿਹੜੀ ਤੁਸੀਂ ਦੇਖ ਰਹੇ ਹੋ, ਮੇਰੇ ਸਾਹਮਣੇ ਦੇਖ ਦੇਖ ਰਹੇ ਹੋ।
ਹੂੰ ਜੀ ਜੀ ਜੀ
ਤੇ ਮਜ਼ਦੂਰਾਂ ਨੂੰ ਮੈਂ ਪੁੱਛਿਆ, ਉਹ ਕਹਿੰਦੇ ਆ ਦਿਹਾੜੀ ਸਾਨੂੰ ਠੀਕ ਮਿਲ ਰਹੀ ਹੈ ਤੇ ਪਾਣੀ ਵੀ ਲੋਕਾਂ ਨੂੰ ਪਿਆਰੇ ਹੈ।
ਹੂੰ ਠੀਕ ਹੈ,
ਤੇ ਕਈ ਮੰਡੀਆਂ ਦੇ ਵਿੱਚ ਅਜੇ ਤੱਕ ਲੈਟਰੀਨਸ ਹੈ ਨਹੀਂ ਗੀਆਂ।
ਠੀਕ ਹੈ।
ਤੇ ਇਹ ਸਾਰੀਆਂ ਚੀਜ਼ਾਂ ਮੈਂ ਦੇਖੀਆਂ ਹੈਗੀਆਂ ਜਿਹੜੀਆਂ ਹੋਣੀਆਂ ਚਾਹੀਦੀਆਂ ਸੀ, ਜਿਹੜੀਆਂ ਅਜੇ ਤੱਕ ਨਹੀਂ ਹੋਈਆਂ।
ਯਾਨੀ ਕਿ ਪ੍ਰਬੰਧਾਂ ਦੀ ਬਹੁਤ ਵੱਡੀ ਘਾਟ ਹੈ ਕਿਤੇ ਨਾ ਕਿਤੇ।
ਬਹੁਤ ਵੱਡੀ ਘਾਟ। ਹਾਂ
ਸਰਕਾਰ ਜੇ ਹਾਮੀ ਭਰਦੀ ਹੈ, ਤੁਸੀਂ ਕਹਿੰਦੇ ਹੋ ਕਿ ਦਿਹਾੜੀ ਠੀਕ ਮਿਲ ਰਹੀ ਹੈ, ਉਹ ਠੀਕ ਹੈ, ਪਰ ਜਿਹੜੇ ਮੁੱਢਲੇ ਪ੍ਰਬੰਧ ਹੁੰਦੇ ਨੇ ਉਹਨਾਂ ਵਿੱਚ ਵੱਡੇ ਪੱਧਰ ਤੇ ਕਮੀ ਹੈ।
ਹਾਂ ਹਾਂ ਟਰੱਕ ਹੈ ਨਹੀਂ ਗੇ। ਹੁਣੇ ਮੈਂ ਡੀ ਸੀ ਸਾਹਿਬ ਨੂੰ ਵੀ ਚਿੱਠੀ ਲਿਖਤੀ ਆ ਮੌਕੇ ਤੋਂ ਕਿ ਆਹ ਹਾਲਾਤ ਹੈਗੇ ਆ ਤੁਹਾਡੀਆਂ ਮੰਡੀਆਂ ਦੇ, ਤੇ ਤਲਵੰਡੀ ਦੀ ਮੰਡੀ ਦੇ ਵਿੱਚ ਐਫ ਸੀ ਆਈ ਅਜੇ ਤੱਕ ਆਈ ਹੋਈ ਨਹੀਂ, ਜਿਹੜਾ ਕਿ ਸੈਂਟਰ ਦੀ ਇਹ ਬ੍ਰਾਂਚ ਹੈ।
ਜੀ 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 ਠੀਕ ਹੈ।
ਤੇ ਸੈਂਟਰ ਵੀ ਕਮਜ਼ੋਰ ਹੈ, ਕਿਉਂ ਕਰਕੇ ਉੱਥੇ ਵੀ B J P R S S ਦੀ ਸਰਕਾਰ ਹੈ, ਇੱਥੇ ਵੀ ਆਮ ਪਾਰਟੀ ਦੀ ਸਰਕਾਰ ਹੈ।
ਹੂੰ ਜੀ।
ਸੋ ਕਿਸਾਨਾਂ ਤੇ ਕਿਸਾਨ ਮਜ਼ਦੂਰਾਂ ਦੀ ਜਿਹੜੀ ਨੁਮਾਇੰਦਗੀ ਹੈ, ਨਾ ਦਿੱਲੀ ਦੇ ਵਿੱਚ ਹੈ, ਨਾ ਚੰਡੀਗੜ੍ਹ ਦੀ ਸਰਕਾਰ ਦੇ ਵਿੱਚ ਹੈਗੇ ਆ।
ਠੀਕ ਹੈ।
ਇਸ ਕਰਕੇ ਕੰਮ ਢਿੱਲਾ ਚੱਲ ਰਿਹਾ।
ਮਾਨ ਸਾਹਿਬ, ਸਿਆਸੀ ਆਪਦੇ ਮੁਕਾਬਲੇ ਨੂੰ ਕਿਵੇਂ ਦੇਖਦੇ ਹੋ? ਪਿਛਲੀ ਵਾਰ ਜਿਹੜੇ ਮੁੱਦੇ ਸੀਗੇ ਜਾਂ ਜਿਹੜੇ ਮੁੱਦਿਆਂ ਨੂੰ ਲੈ ਕੇ ਇੱਕ ਹਾਈਪ ਕ੍ਰੀਏਟ ਹੋਈ ਸੀ, ਤੁਹਾਨੂੰ ਲੱਗਦਾ ਹੈ ਵੀ ਉਹ ਮੁੱਦੇ ਹੁਣ ਕਾਬਜ ਹੈਗੇ ਨੇ ਜਾਂ ਤੁਹਾਡੇ ਦੋ ਸਾਲਾਂ ਦਾ ਰਿਪੋਰਟ ਕਾਰਡ ਉਹ ਆਧਾਰ ਬਣੂਗਾ, ਮੁੱਦੇ ਬਦਲ ਗਏ?
ਮੈਂ ਤਾਂ ਸਾਰ ਸਭ ਕੰਮ ਕੀਤਾ, ਤੁਸੀਂ ਜਰਨਲਿਸਟ ਹੋ, ਤੁਸੀਂ ਦੇਖ ਲਓ ਇਹ ਕੀ ਹੋ ਰਿਹਾ, ਕੀ ਨਹੀਂ ਹੋਇਆ, ਤੁਸੀਂ ਆਪਣੀ ਰਾਏ ਦੇ ਦਿਓ।
ਹੂੰ
ਮੈਨੂੰ ਕਿਉਂ ਪੁੱਛਦੇ ਹੋ ਕਿ ਕੋਈ ਕਿਹੜਾ ਹੈ, ਫਲਾਣ ਹੈ? ਜੇ ਮੋਦੀ ਆ ਜੇ ਤਾਂ ਵੀ ਮੈਨੂੰ ਲੜਨਾ ਪੈਣਾ ਹੈ, ਜੇ ਸੋਨੀਆ ਆ ਜੇ ਜਾਂ ਪ੍ਰਿਯੰਕਾ ਆ ਜੇ ਤਾਂ ਵੀ ਮੈਨੂੰ ਲੜਨਾ ਪੈਣਾ।
ਠੀਕ ਹੈ।
ਮੇਰੀ ਤਾਂ ਮਜਬੂਰੀ ਹੈ ਲੜਨ ਦੀ ਤੇ ਉਹ ਮੈਂ ਲੜ ਰਿਹਾ।
ਪਰ ਵਿਜ਼ਨ ਇੱਕ ਹਰ ਇੱਕ ਪਾਰਟੀ ਦਾ ਹੁੰਦਾ। ਜੇਕਰ ਤੁਸੀਂ ਇਸ ਤੋਂ ਅੱਗੇ ਹੁਣ ਫਤਵਾ ਤੁਹਾਨੂੰ ਚਾਰ ਜੂਨ ਨੂੰ ਮਿਲਦਾ ਹੈ ਤਾਂ ਸੰਗਰੂਰ ਨੂੰ ਲੈ ਕੇ ਕੀ ਵਿਜ਼ਨ ਹੈ, ਇੰਡਸਟਰੀ ਨੂੰ ਲੈ ਕੇ ਜਾਂ ਇੱਥੋਂ ਦੇ ਜਿਹੜਾ ਧਰਾਤਲ ਨੂੰ ਆਪਾਂ ਭੂਗੋਲਿਕ ਸਥਿਤੀ ਹੈ?
ਸੰਗਰੂਰ ਦੇ ਲਈ ਮੈਂ ਛਪੰਜਾ ਕਰੋੜ ਰੁਪਏ ਦਾ ਇੱਕ ਨਵਾਂ ਹਸਪੀਟਲ ਲੈ ਕੇ ਆਇਆ, ਜਿਹਦੇ ਵਿੱਚ ਬਹੁਤ ਤਕੜਾ ਇਲਾਜ ਹੋਊਗਾ ਜਿਹੜੇ ਦੂਜੇ ਹਸਪੀਟਲਸ ਨਹੀਂ ਹੋ ਰਿਹਾ।
ਜੀ, ਹੂੰ
ਤੇ ਤਿੰਨ ਸੌ ਪੰਜਾਹ ਕਰੋੜ ਰੁਪਈਆ ਲੱਗੂਗਾ ਆਪਣੇ ਤਿੰਨ ਜ਼ਿਲ੍ਹਿਆਂ ਦੇ ਵਿੱਚ, ਮਲੇਰਕੋਟਲੇ, ਬਰਨਾਲੇ ਤੇ ਸੰਗਰੂਰ। ਤੇ ਸਾਰੀਆਂ ਤਾਰਾਂ ਕਿਸੇ ਦੇ ਘਰ ਦੇ ਉੱਤੋਂ ਨਹੀਂ ਜਾਣਗੀਆਂ, ਫਲਕਚੁਏਸ਼ਨ ਆਫ ਕਰੰਟ ਨਹੀਂ ਹੋਊਗਾ, ਕਿਸੇ ਦੀ ਮੋਟਰ ਨਹੀਂ ਸੜੂਗੀ, ਕਿਸੇ ਦੀ ਯੂਟੈਂਸਲ ਨਹੀਂ ਸੜੂਗੀ ਤੇ ਵਧੀਆ ਕੰਮ ਇਹ ਹੋਣਾ ਹੈਗਾ।
ਠੀਕ ਹੈ।
ਸਾਰੀਆਂ ਸੜਕਾਂ ਜਿਹੜੀਆਂ ਕੱਚੀਆਂ ਸੀ ਉਹ ਮੈਂ ਬਣਵਾ ਦਿੱਤੀਆਂ ਤੇ ਸਾਰੇ ਜਿੰਨੇ ਵੀ ਤਿੰਨੇ ਹਲਕਿਆਂ ਦੇ ਵਿੱਚ ਕੈਂਸਰ ਦੇ ਮਰੀਜ਼ ਸੀਗੇ ਉਹਨਾਂ ਨੂੰ ਸਾਢੇ ਤਿੰਨ ਤਿੰਨ ਲੱਖ ਰੁਪਈਆ ਦੇ ਦਿੱਤਾ ਹੈਗਾ।
ਠੀਕ ਹੈ।
ਤੇ ਜਿਹੜੇ ਹੈਂਡੀਕੈਪ ਸੀਗੇ ਉਹਨਾਂ ਨੂੰ ਟਰਾਈਸਾਈਕਲ, ਸੁਣਨ ਵਾਲੀਆਂ ਮਸ਼ੀਨਾਂ, ਜਿਵੇਂ ਵੀ ਹੋ ਸਕਦਾ ਸੀਗਾ। ਫਿਰ ਜਿੰਨੀਆਂ ਵੀ ਪੈਨਸ਼ਨਾਂ ਹੈਗੀਆਂ, ਬੁਢੇਪਾ, ਫਿਰ ਹੈਂਡੀਕੈਪ, ਵਿਧਵਾ, ਉਹ ਸਾਰਾ ਮੈਂ ਦੇਖਿਆ ਕਿ ਉਹ ਲੱਗ ਗਈਆਂ ਕਿ ਨਹੀਂ ਲੱਗ ਗਈਆਂ। ਫਿਰ ਮੈਂ ਵੀਹ ਹਜ਼ਾਰ ਰੁਪਈਆ ਦੇ ਸਕਦਾ ਜਿਹਦੇ ਕੋਲੇ ਲਾਲ ਕਾਰਡ ਹੈਗਾ, ਜੇ ਉਹਨਾਂ ਦੇ ਘਰ ਦੇ ਵਿੱਚ ਮੌਤ ਹੋ ਜੇ।
ਜੀ,
ਪਰ ਉਹ ਵੀਹ ਹਜ਼ਾਰ ਰੁਪਈਆ ਲੈਣ ਦੇ ਲਈ ਅਜੇ ਤੱਕ ਮੇਰੇ ਕੋਲੇ ਕੋਈ ਵੀ ਸੱਜਣ ਨਹੀਂ ਆਇਆ ਹੈਗਾ।
ਇਹ ਲੋਕ ਨਹੀਂ ਜਾਗਰੂਕ ਹੈਗੇ ਤਾਂ ਕਰਕੇ ਤੁਹਾਡੇ ਕੋਲ ਨਹੀਂ ਪਹੁੰਚਦੇ?
ਮੇਰਾ ਖਿਆਲ ਹੈ ਜਾਗਰਤ ਨਹੀਂ, ਇਹਨਾਂ ਨੂੰ ਜਾਗਰਤ ਕਰਨਾ ਪਊਗਾ ਤੇ ਪਾਰਟੀ ਨੂੰ ਵੀ ਪ੍ਰੋਪਗੈਂਡਾ ਜ਼ਿਆਦਾ ਕਰਨਾ ਪਊਗਾ ਕਿ ਇਹ ਸਾਰੀਆਂ ਫੈਸਿਲਿਟੀਜ਼ ਲਓ।
ਜੀ।
ਫਿਰ ਸੈਂਟਰ ਨੇ ਕਿਹਾ ਕਿ ਕੱਚੇ ਘਰ ਤੁਸੀਂ ਨਵੇਂ ਬਣਵਾ ਸਕਦੇ ਹੋ, ਪਰ ਇੱਥੇ ਸੰਗਰੂਰ ਤੇ ਪੰਜਾਬ ਦੇ ਵਿੱਚ ਕੱਚੇ ਘਰ ਹੈ ਨਹੀਂ, ਉਹਨਾਂ ਦੇ ਇੱਟਾਂ ਲੱਗੀਆਂ ਹੋਈਆਂ।
ਠੀਕ ਹੈ।
ਜੇ ਇੱਟਾਂ ਲੱਗੀਆਂ ਹੋਣ ਫਿਰ ਅਸੀਂ ਉਹਨਾਂ ਨੂੰ ਕੱਚੇ ਘਰ ਦਾ ਦਰਜਾ ਨਹੀਂ ਦੇ ਸਕਦੇ। ਉਹ ਬੜੇ
ਕੱਚੇ ਘਰ ਜਿਹੜੇ ਮਿੱਟੀ ਵਾਲੇ ਲਿਪੇ ਹੋਏ ਮਿੱਟੀ ਵਾਲੇ ਘਰ, ਉਹ ਕੱਚੇ ਘਰ ਨੇ।
ਹਾਂ, ਮਿੱਟੀ, ਹਾਂ ਹਾਂ, ਸੋ ਉਹਦੀ ਬਹੁਤ ਜ਼ਿਆਦਾ ਲੋੜ ਹੈ, ਕਿਉਂ ਕਰਕੇ ਪੰਜਾਬ ਇੱਕ ਵੱਧਦਾ ਹੋਇਆ ਸੂਬਾ ਹੈ।
ਠੀਕ ਹੈ।
ਇਹ ਕੱਚੇ ਘਰ ਯੂਪੀ, ਉੜੀਸਾ, ਮੱਧ ਪ੍ਰਦੇਸ਼, ਬਿਹਾਰ 'ਚ ਮਿਲਣਗੇ, ਜਿੱਥੇ ਲਈ ਇਹ ਫੈਸਿਲਿਟੀ ਸਹੂਲਤ ਦਿੱਤੀ ਗਈ ਹੈ।
ਹੂੰ ਠੀਕ ਹੈ।
ਪਰ ਪੰਜਾਬ ਹੋਰ ਹੈ, ਇਹਨੂੰ ਆਪਾਂ ਠੀਕ ਕਰਾਵਾਂਗੇ ਕਿ ਇੱਥੇ ਜਿਹੜੇ ਗਰੀਬਾਂ ਦੇ ਘਰ ਹੈ ਉਹਨਾਂ ਨੂੰ ਵੀ ਮੰਨਿਆ ਜਾਵੇ ਕਿ ਇਹ ਵੀ ਕੱਚੇ ਘਰ ਹੈਗੇ ਆ।
ਮਾਨ ਸਾਹਿਬ, ਮੁੱਦੇ ਸਿਆਸਤ ਦੇ ਵਿੱਚ ਲੋਕਾਂ ਨੂੰ ਪ੍ਰਭਾਵਿਤ ਕਰਦੇ ਆ। ਤੁਸੀਂ ਜਿਹੜੀ ਹੁਣ ਲਿਸਟ ਗਿਣਾਈ ਹੈ, ਇਹ ਲੋਕਾਂ ਦੇ ਆਮ ਮੁੱਦੇ ਨੇ, ਇਹ ਕੋਈ ਅਰਥ ਵਿਵਸਥਾ ਦੇਸ਼ ਦੀ ਠੀਕ ਕਰਨ ਵਾਲੇ ਮੁੱਦੇ ਨਹੀਂ ਹੈ। ਲੋਕ ਲੋਕਾਂ ਨੂੰ ਨਿੱਜੀ ਹਿੱਤ ਜ਼ਰੂਰ ਪਿਆਰੇ ਹੁੰਦੇ ਆ, ਪਰ ਜਦੋਂ ਤੁਸੀਂ ਹੁਣ ਲੋਕਾਂ ਦੇ ਵਿੱਚ ਜਾਂਦੇ ਹੋ, ਖਾਸ ਤੌਰ ਤੇ ਸਰਕਾਰ ਦੋ ਸਾਲ ਦਾ ਰਿਪੋਰਟ ਕਾਰਡ ਦਿੰਦੀ ਹੈ, ਤੁਸੀਂ ਵੀ ਆਪਦਾ ਦੋ ਸਾਲ ਦਾ ਰਿਪੋਰਟ ਕਾਰਡ ਦਿੰਦੇ ਹੋ, ਤਾਂ ਉਹਨਾਂ ਲੋਕਾਂ ਦੇ ਮੁੱਦਿਆਂ 'ਚ ਕੋਈ ਡਿਫਰੈਂਸ ਆਇਆ? ਤੁਹਾਨੂੰ ਲੱਗਦਾ ਵੀ ਲੋਕਾਂ ਦੇ ਵਿੱਚ ਮੁੱਦੇ ਬਦਲੇ ਨੇ?
ਬਹੁਤ ਫਰਕ ਹੈ ਜੀ, ਕਿਉਂ ਕਰਕੇ ਇੰਦਰਾ ਗਾਂਧੀ ਨੇ ਕਿਹਾ ਸੀਗਾ ਅਸੀਂ ਦੇਵਾਂਗੇ ਕੱਪੜਾ, ਮਕਾਨ ਤੇ ਰੋਟੀ, ਉਹ ਨਹੀਂ ਦਿੱਤੀ।
ਰੋਟੀ,
ਮੋਦੀ ਸਾਹਿਬ ਨੇ ਦਸ ਸਾਲ ਪਹਿਲਾਂ ਕਿਹਾ ਸੀਗਾ ਕਿ ਅਸੀਂ ਘਰ ਘਰ ਨੌਕਰੀ ਦੇਵਾਂਗੇ, ਉਹ ਹਾਂ ਉਹ ਨਹੀਂ ਦਿੱਤੀਆਂ।
ਦੋ ਕਰੋੜ ਨੌਕਰੀਆਂ ਦਾ ਵਾਅਦਾ ਕੀਤਾ।
ਜਿਹਦੀ ਵਜ੍ਹਾ, ਜਿਹਦਾ ਕਾਰਨ ਹੈ ਕਿ ਸਾਡੀ ਪਾਰਲੀਮੈਂਟ ਦੀ ਸਿਕਿਉਰਿਟੀ ਤੋੜ ਕੇ ਦੋ ਨੌਜਵਾਨ ਆਦਮੀ ਭੁੜਕ ਕੇ ਪਾਰਲੀਮੈਂਟ ਦੇ ਵਿੱਚ ਆ ਗਏ।
ਹੂੰ ਠੀਕ ਹੈ।
ਉਹਨਾਂ ਦੀ ਜਾਨ ਵੀ ਲਿੱਤੀ ਜਾ ਸਕਦੀ ਸੀ ਸਿਕਿਉਰਿਟੀ ਪੱਖੋਂ, ਪਰ ਰੱਬ ਦਾ ਸ਼ੁਕਰ ਹੈ ਉਹਨਾਂ ਨੇ ਅੰਦਰ ਆ ਕੇ ਗੈਸ ਵੀ ਛੱਡਤੀ। ਤੇ ਜਦੋਂ ਉਹਨਾਂ ਨੇ ਪੁੱਛਿਆ ਕਿ ਤੁਸੀਂ ਇੱਥੇ ਐਂ ਕਿਉਂ ਪਾਰਲੀਮੈਂਟ ਦੇ ਵਿੱਚ ਛਾਲਾਂ ਮਾਰੀਆਂ, ਉਹਨਾਂ ਨੇ ਕਿਹਾ ਕਿ ਮੋਦੀ ਸਾਹਿਬ ਤੇ ਬੀਜੇਪੀ ਨੇ ਸਾਡੇ ਨਾਲ ਵਾਅਦੇ ਕੀਤੇ ਹੈ ਕਿ ਅਸੀਂ ਤੁਹਾਨੂੰ ਨੌਕਰੀਆਂ ਦੇਵਾਂਗੇ, ਤੇ ਨੌਕਰੀਆਂ ਲੱਖਾਂ ਦੀ ਤਾਦਾਦ ਦੇ ਵਿੱਚ ਹੈ ਨਹੀਂ ਗੀ, ਅਸੀਂ ਬੇਰੁਜ਼ਗਾਰ ਹੈਗੇ ਹੈ।
ਜੀ ਜੀ।
ਤੇ ਸਾਡੇ ਘਰ ਦੇ ਜਿਹੜੇ ਮਾਪੇ ਹੈ ਜਿਨ੍ਹਾਂ ਨੇ ਸਾਨੂੰ ਬਹੁਤ ਜ਼ਿਆਦਾ ਪੜ੍ਹਾਤਾ, ਉਹ ਸਾਨੂੰ ਮਿਹਣੇ ਦਿੰਦੇ ਆ ਕਿ ਤੁਸੀਂ ਕਰਦੇ ਨਹੀਂ, ਤੁਹਾਨੂੰ ਲਿਖਾ ਦਿੱਤਾ, ਪੜ੍ਹਾ ਦਿੱਤਾ, ਹੁਣ ਇੱਥੇ ਸਾਡੀਆਂ ਕੁਰਸੀਆਂ ਤੇ ਮੰਜੇ ਤੋੜਦੇ ਹੋ। ਕਹਿੰਦੇ ਇਹੋ ਜਿਹੇ ਜਿਹੜੇ ਉਲਾਂਭੇ ਸਾਡੇ ਮਾਂ ਪਿਓ ਦਿੰਦੇ ਆ ਉਹ ਸਾਥੋਂ ਝੱਲੇ ਨਹੀਂ ਜਾਂਦੇ। ਇਸ ਕਰਕੇ ਅਸੀਂ ਇਹ ਰਿਸਕ ਲਈ ਹੈ ਕਿ ਪਾਰਲੀਮੈਂਟ ਦੇ ਵਿੱਚ ਅਸੀਂ ਜਾ ਕੇ ਦੱਸ ਸਕੀਏ।
ਮਾਨ ਸਾਹਿਬ, ਇਹ ਇਹ ਜਿਹੜਾ ਅਟੈਕ ਕਹਿ ਲਈਏ ਜਾਂ ਜਿਹੜਾ ਸੰਘਰਸ਼ ਨੌਜਵਾਨਾਂ ਨੇ ਕੀਤਾ, ਉਹਨੂੰ ਸੰਘਰਸ਼ ਕਹਿ ਦਿੰਦੇ ਆ, ਉਹ ਵਾਜਿਬ ਮੰਨਦੇ ਹੋ? ਕਿਉਂਕਿ ਭਗਤ ਸਿੰਘ ਹੋਰਾਂ ਨੇ ਵੀ ਆਜ਼ਾਦੀ ਦੇ ਮੌਕੇ ਅਜਿਹਾ ਹੀ ਕੁਝ ਕੀਤਾ ਸੀ, ਉਹਨਾਂ ਨੇ ਬਲਾਸਟ ਕੀਤਾ ਸੀ। ਉਹ ਕਹਿੰਦੇ ਬਹਿਰੀ ਸਰਕਾਰ ਨੂੰ ਸੁਣਾਉਣ ਦੇ ਲਈ ਧਮਾਕੇ ਦੀ ਲੋੜ ਹੁੰਦੀ ਆ। ਇਹ ਵੀ ਕੋਈ ਧਮਾਕਾ ਹੀ ਸੀ ਸ਼ਾਇਦ ਉੱਥੇ।
ਇਹ ਧਮਾਕਾ ਨਹੀਂ ਸੀ, ਇਹ ਤਾਂ ਅਮਨ ਪਸੰਦ ਤਰੀਕੇ ਦੇ ਨਾਲ ਉਹਨਾਂ ਨੇ ਛਾਲਾਂ ਮਾਰੀਆਂ ਸੀ।
ਹੂੰ
ਪਰ ਜੇ ਪਾਰਲੀਮੈਂਟ ਦੇ ਵਿੱਚ ਬੰਬ ਸਿੱਟ ਦੋ ਤੇ ਉਹ ਤਾਂ ਟੈਰਰਿਸਟ ਐਕਟ ਹੁੰਦਾ।
ਠੀਕ ਹੈ। ਮਾਨ ਸਾਹਿਬ, ਤੁਹਾਡੇ ਜਿਹੜੇ ਓਪੋਨੈਂਟ ਨੇ, ਮੀਤ ਹੇਰ ਨੇ, ਆਮ ਆਦਮੀ ਪਾਰਟੀ ਵੱਲੋਂ ਅੱਡੀ ਚੋਟੀ ਦਾ ਜ਼ੋਰ ਲਾਇਆ ਹੋਇਆ, ਸਰਕਾਰ ਪੂਰੀ ਪਾਵਰ ਝੋਕੂਗੀ ਇੱਥੇ। ਸੁਖਪਾਲ ਸਿੰਘ ਖਹਿਰਾ ਨੇ ਅਕਾਲੀ ਦਲ ਦੇ ਝੁੰਦਾ ਸਾਹਿਬ ਨੇ, ਬੀਜੇਪੀ ਆਪਣਾ ਕੈਂਡੀਡੇਟ ਲੱਭ ਲਈ ਆ, ਤਾਂ ਮੁਕਾਬਲਾ ਕਿਹਦੇ ਨਾਲ ਦੇਖਦੇ ਹੋ? ਇੱਥੇ ਹੈਗਾ ਆਮ ਆਦਮੀ ਪਾਰਟੀ ਨਾਲ ਖਹਿਰਾ ਸਾਹਿਬ ਨਾਲ ਮੁਕਾਬਲਾ ਜਾਂ ਨਹੀਂ?
ਪਤਾ ਨਹੀਂ ਜੀ, ਮੈਨੂੰ ਤਾਂ ਕਿਤੇ ਦਿਖਦਾ ਨਹੀਂ, ਮੈਂ ਤਾਂ ਆਪਣਾ ਪੂਰਾ ਕੰਮ ਕਰੀ ਜਾਂਦਾ। ਹੁਣ ਵੀ ਮੰਡੀਆਂ ਸਾਰੀਆਂ ਗਾਹਤੀਆਂ ਹੈਗੀਆਂ ਇਸ ਇਲਾਕੇ ਦੀਆਂ, ਤੇ ਜੇ ਤੁਹਾਨੂੰ ਦਿਖਦਾ ਮੁਕਾਬਲਾ ਕਰਨ ਵਾਲਾ ਉਹ ਤੁਸੀਂ ਦੱਸ ਦਿਓ ਮੈਨੂੰ।
ਕਿਉਂਕਿ ਸਿਆਸੀ ਤੁਹਾਡੇ ਜਿਹੜੇ ਓਪੋਨੈਂਟ ਨੇ, ਵਿਰੋਧੀ ਨੇ, ਉਹ ਸਾਰੇ ਕਹਿ ਰਹੇ ਨੇ ਕਿ ਅਸੀਂ ਜਿੱਤਾਂਗੇ, ਅਸੀਂ ਜਿੱਤਾਂ। ਖਹਿਰਾ ਸਾਹਿਬ ਵੀ ਕਹਿ ਰਹੇ ਨੇ ਮੈਂ ਜਿੱਤਾਂਗਾ।
ਫਿਰ ਸ਼ਾਇਦ ਫਿਰ ਸ਼ਾਇਦ ਜਿੱਤ ਜਾਣ। ਫਿਰ ਹੁਣ ਆਪਾਂ ਕੀ ਕਹਿ, ਹੁਣ ਐ ਬਹਿਸ ਕਰਨ ਦਾ ਤਾਂ ਕੋਈ ਫਾਇਦਾ ਨਹੀਂ, ਫਜ਼ੂਲ ਬਹਿਸ ਕਰਨ ਦਾ ਕੀ ਫਾਇਦਾ।
ਖਹਿਰਾ ਸਾਹਿਬ ਪਰ ਨਹੀਂ, ਜਿਹੜੇ ਦਾਅਵੇ ਕੀਤੇ ਜਾ ਰਹੇ ਨੇ, ਖਾਸ ਤੌਰ ਤੇ ਖਹਿਰਾ ਸਾਹਿਬ ਦਾ ਆਉਣਾ, ਇੱਥੇ ਆਉਣਾ, ਕਿਉਂਕਿ ਇੱਕ ਪਾਸੇ ਉਹ ਤੁਹਾਡੇ ਹੱਕ ਦੀ ਗੱਲ ਵੀ ਕਰਦੇ ਸੀਗੇ, ਉਹ ਕਹਿੰਦੇ ਸੀ ਤੁਹਾਡੇ ਵਰਗਾ ਬੰਦਾ ਨਹੀਂ ਹੈ, ਜੇ ਵੀ ਕਹਿੰਦੇ ਸੀ, ਹੁਣ ਤੁਹਾਡੇ ਵਿਰੋਧ ਚ ਚੋਣ ਵੀ ਲੜ ਰਹੇ ਨੇ।
ਮੈਂ ਕਹਿੰਦਾ ਮੋਦੀ ਆ ਜੇ ਯਾਰ, ਇਹ ਸੋਨੀਆ ਜੀ ਆ ਜਾਣ, ਰਾਹੁਲ ਜੀ ਆ ਜਾਣ, ਹੋਰ ਕਿਹੜਾ ਬੰਬ ਆ ਸਕਦਾ ਇੱਥੇ?
ਹੂੰ
ਮੈਂ ਮੁਕਾਬਲਾ ਕਰਨ ਨੂੰ ਤਿਆਰ ਹਾਂ।
ਖਹਿਰਾ ਸਾਹਿਬ ਨਾਲ ਕੋਈ ਮੁਕਾਬਲਾ ਨਹੀਂ।
ਮੈਂ ਨਹੀਂ ਕੁਛ ਕਿਸੇ ਦੇ ਖਿਲਾਫ ਨਹੀਂ ਮੈਂ ਬੋਲਣਾ।
ਤੁਹਾਡੇ ਸਮਰਥਕ ਖਹਿਰਾ ਸਾਹਿਬ ਤੇ ਕਾਫੀ ਨਾਰਾਜ਼ ਆਉਂਦੇ ਨੇ, ਸੋਸ਼ਲ ਮੀਡੀਆ ਤੇ ਕਾਫੀ ਕੁਝ ਚੱਲ ਰਿਹਾ। ਖੈਰ
ਤੁਸੀਂ ਉਹੀ ਸਵਾਲ ਪੁੱਛੀ ਜਾਂਦੇ ਜਦੋਂ ਮੈਂ ਕਿਸੇ ਵਿਰੋਧੀ ਦੇ ਖਿਲਾਫ ਗੱਲ ਹੀ ਨਹੀਂ ਕਦੇ ਕੀਤੀ ਹੈ, ਫਿਰ ਕੀ ਫਾਇਦਾ?
ਉਹਨਾਂ ਦਾ ਏਜੰਡੇ ਪ੍ਰਭਾਵਿਤ ਨਹੀਂ ਕਰਨਗੇ ਲੋਕਾਂ ਨੂੰ?
ਮੈਨੂੰ ਨਹੀਂ ਜੀ ਪਤਾ, ਸਾਡਾ ਏਜੰਡਾ ਹੈਗਾ, ਅਸੀਂ ਕੰਮ ਕੀਤਾ ਹੈ, ਉਹਦੀ ਵੋਟ ਸਾਨੂੰ ਦੱਬ ਕੇ ਪੈ ਰਹੀ ਹੈ, ਇਹ ਅਸੀਂ ਦਾਅਵਾ ਕਰ ਸਕਦੇ ਹਾਂ।
ਹੂੰ ਵੋਟ ਪੋਲਰਾਈਜੇਸ਼ਨ ਦਾ ਵੀ ਇੱਕ ਸਿਸਟਮ ਕਾਫੀ ਚੱਲਿਆ ਹੋਇਆ ਆ, ਰਾਮ ਮੰਦਿਰ ਦਾ ਇਸ਼ੂ ਉੱਚਾ
ਪੋਲਰਾਈਜੇਸ਼ਨ ਖਤਮ ਹੋ ਗਈ ਹੈ। ਜਿਹੜਾ ਕਿਸਾਨਾਂ ਦਾ ਤੇ ਖੇਤ ਮਜ਼ਦੂਰਾਂ ਦਾ ਜਿਹੜਾ ਇਹ ਜੱਦੋ-ਜਹਿਦ ਹੈ, ਐਤਕੀ ਵੈਸਟ ਯੂਪੀ ਦੇ ਵਿੱਚ ਬੀਜੇਪੀ ਤੇ ਆਰਐਸਐਸ ਬਹੁਤ ਬੁਰੀ ਤਰ੍ਹਾਂ ਹਾਰ ਰਹੀ ਹੈ ਤੇ ਇਹਦਾ ਇਫੈਕਟ ਸਾਰੇ ਇੰਡੀਆ ਦੇ ਵਿੱਚ ਪੈਣਾ ਹੈ ਤੇ ਬੀਜੇਪੀ ਨੇ ਲੱਥ ਜਾਣਾ ਆਪਣੇ ਜਿਹੜਾ ਉੱਚੇ ਪਾਰਲੀਮੈਂਟ ਦੇ ਵਿੱਚ ਬੈਠੇ ਸੀਗੇ, ਤੇ ਇਹਨਾਂ ਨੇ ਜ਼ਬਰ ਬਹੁਤ ਕੀਤਾ ਹੈ ਆਦਿਵਾਸੀਆਂ ਦੇ ਉੱਤੇ, ਉਹਨਾਂ ਦੇ ਉਹਨਾਂ ਨੂੰ ਕਹਿ ਕੇ ਕਿ ਉਹ ਨਕਸਲਾਈਟ ਹੈ।
ਜੀ, ਠੀਕ ਹੈ, ਠੀਕ ਹੈ, ਹੂੰ
ਇੱਕ ਮਾ ਇੱਕੀ ਮਾਰਤੇ ਹੈ, ਉਨੱਤੀ ਮਾਰਤੇ ਹੈ ਛੱਤੀਸਗੜ੍ਹ ਦੇ ਵਿੱਚ, ਉਦੋਂ ਪਹਿਲਾਂ ਗਿਆਰਾਂ ਮਾਰਤੇ ਹੈ ਸੀ ਦਸ ਦਿਨ ਪਹਿਲਾਂ, ਉਹਨਾਂ ਵਿੱਚ ਇੱਕ ਬੀਬੀ ਵੀ ਸੀ।
ਜੀ, ਹੂੰ
ਤੇ ਸਿੱਖਾਂ ਦੇ ਉੱਤੇ ਵੀ ਮੁਹਿੰਮ ਚਲਾਈ ਹੈ ਮੋਦੀ ਨੇ, ਸ਼ਾਹ ਨੇ, ਜੈ ਸ਼ੰਕਰ ਨੇ, ਤੇ ਉਹ ਜਿਹੜਾ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੈ ਕਿ ਜਿਹੜਾ ਵੀ ਸਿੱਖ ਆਜ਼ਾਦੀ ਦੀ ਗੱਲ ਕਰੂਗਾ ਇੱਥੇ ਇੰਡੀਆ ਦੇ ਵਿੱਚ ਤੇ ਬਾਹਰ ਦੇ ਮੁਲਕਾਂ 'ਚ, ਉਹਨਾਂ ਨੂੰ ਵੀ ਅਸੀਂ ਮਰਵਾ ਦੇਣਾ।
ਹੂੰ
ਤੇ ਇਸ ਸਕੀਮ ਦੇ ਥੱਲੇ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ ਨੂੰ ਮਰਵਾ ਦਿੱਤਾ ਹੈਗਾ, ਮਲਕ ਨੂੰ ਮਰਵਾ ਦਿੱਤਾ ਹੈ, ਸੁਖਦੂਲ ਸਿੰਘ ਨੂੰ ਮਰਵਾ ਦਿੱਤਾ ਹੈ। ਬਰਤਾਨੀਆ ਦੇ ਵਿੱਚ ਇਹ ਅਵਤਾਰ ਸਿੰਘ ਖੰਡੇ ਨੂੰ ਮਰਵਾ ਦਿੱਤਾ, ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਮਰਵਾ ਦਿੱਤਾ ਤੇ ਇਹ ਰੋਡੇ ਨੂੰ ਮਰਵਾਤਾ ਹੈ, ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਰਵਾਤਾ ਹੈ, ਪੰਜਾਬ ਦੇ ਵਿੱਚ ਮੂਸੇਵਾਲੇ ਨੂੰ ਮਰਵਾ ਦਿੱਤਾ ਹੈ।
ਜੀ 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 ਹੂੰ
ਤਾਂ ਮੇਰਾ ਮਤਲਬ ਹੈ ਕਿ ਇਹ ਜੁਰਮ ਨੇ ਇੰਟਰਨੈਸ਼ਨਲ ਪੱਧਰ ਦੇ ਉੱਤੇ, ਤੇ ਅਮਰੀਕਾ ਦੇ ਵਿੱਚ ਟਰਾਈ ਕੀਤਾ ਹੈ ਕਿ ਪੰਨੂ ਨੂੰ ਵੀ ਮਰਵਾ ਦਈਏ, ਪਰ ਅਮਰੀਕਾ ਦੀ ਇੰਟੈਲੀਜੈਂਸ ਸਿਸਟਮ ਇੰਨਾ ਤਕੜਾ ਹੈ, ਉਹਨਾਂ ਨੇ ਇਹ ਇੰਡੀਆ ਦੇ ਕਤਲ ਕਰਨ ਵਾਲੇ ਬੰਦੇ ਸਾਰੇ ਫੜ ਲਏ ਇੱਕ, ਬਾਕੀ ਉਹਨਾਂ ਨੇ ਨਹੀਂ ਹਟਣਾ ਜਿੰਨਾ ਚਿਰ ਇੰਡੀਆ ਸਾਰੇ ਜਿਨ੍ਹਾਂ ਦਾ ਹੱਥ ਇਹਨਾਂ ਦੇ ਵਿੱਚ ਹੈਗਾ ਉਹ ਯੂ ਐਸ ਏ ਨੂੰ ਨਹੀਂ ਦਿੰਦੇ।
ਹੂੰ ਪਰ ਮੋਦੀ ਸਰਕਾਰ ਤਾਂ ਚਾਰ ਸੌ ਪਾਰ ਦਾ ਨਾਅਰਾ ਦਿੰਦੀ ਹੈ, ਚਾਹੇ ਉਹ ਰਾਮ ਮੰਦਿਰ ਹੋਵੇ, ਤੇ ਉਸ ਤੋਂ ਬਾਅਦ ਤੁਸੀਂ ਕਹਿੰਦੇ ਹੋ ਕਿ ਐਂਟੀ ਐਸਟੈਬਲਿਸ਼ਮੈਂਟ ਸਿੱਖ ਹੈ, ਸਿੱਖਾਂ ਦੀ ਕੀਤੀ ਜਾ ਰਹੀ ਹੈ ਇੱਥੇ, ਜਾਂ ਸਰਕਾਰ ਜਿਹੜਾ ਕਿ ਲਗਾਤਾਰ ਕੇਂਦਰ ਹੈ ਜੋ ਘੱਟ ਗਿਣਤੀਆਂ ਤੇ ਹਮਲਾ ਕਰ ਰਹੀ ਹੈ। ਪਰ ਜਿਹੜੇ ਮੋਦੀ ਸਰਕਾਰ ਦੇ ਇੱਥੇ ਅਸੀਂ ਕਹਿ ਦਈਏ ਉਮੀਦਵਾਰ ਨੇ, ਖਾਸ ਤੌਰ ਤੇ ਭਾਜਪਾ ਦੇ, ਹੰਸਰਾਜ ਹੰਸ ਨਾਲ ਮੇਰੀ ਬੀਤੇ ਦਿਨ ਗੱਲਬਾਤ ਹੁੰਦੀ ਹੈ, ਉਹ ਕਹਿੰਦੇ ਨੇ ਕਿ ਲਾਂਘਾ ਖੁਲ੍ਹਾਇਆ ਕੀ ਉਹ ਮਾੜਾ ਕੀਤਾ ਨਰਿੰਦਰ ਮੋਦੀ ਨੇ? ਉੱਥੇ ਪੁਰਬ ਮਨਾਏ ਜਾ ਰਹੇ ਨੇ, ਲਾਲ ਕਿਲੇ ਤੇ ਗੁਰੂ ਤੇਗ ਬਹਾਦਰ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ, ਸਿੱਖਾਂ ਨੂੰ ਬਹੁਤ ਪਿਆਰ ਕਰਦੇ ਨੇ ਨਰਿੰਦਰ ਮੋਦੀ ਦਾ।
ਨਾ, ਪਰ ਸਿੱਖਾਂ ਨੂੰ ਆਪਣਾ ਖਾਲਿਸਤਾਨ ਦਾ ਝੰਡਾ ਲਾਲ ਕਿਲੇ ਤੇ ਚੜਾਉਣ ਦੀ ਕੀ ਲੋੜ ਸੀ ਪਿਛਲੇ ਸਾਲ, ਜੇ ਸਿੱਖਾਂ ਦੇ ਉੱਤੇ ਇਨਸਾਫ ਹੁੰਦਾ?
ਹੂੰ
ਇਹ ਵੀ ਤਾਂ ਸੋਚੋ ਨਾ। ਤੇ ਮੇਰਾ ਮਤਲਬ ਲਾਂਘਾ ਖੋਲ ਕੇ ਪੂਰਾ ਨਹੀਂ ਨਾ ਹੁੰਦਾ।
ਜੀ।
ਸਿੱਖਾਂ ਦੇ ਲਈ ਤਾਂ ਬਗੈਰ ਵੀਜ਼ੇ ਤੋਂ ਜਦੋਂ ਮਰਜ਼ੀ ਚਾਹਣ ਪਾਕਿਸਤਾਨ ਜਾਣਾ ਚਾਹੀਦਾ ਹੈ। ਤੇ ਅਰਦਾਸ ਦੇ ਵਿੱਚ ਵੀ ਆਪਾਂ ਰੋਜ਼ ਕਹਿੰਦੇ ਹਾਂ ਕਿ ਜਿਹੜੇ ਗੁਰਦੁਆਰੇ ਪਾਕਿਸਤਾਨ ਦੇ ਵਿੱਚ ਰਹਿ ਗਏ ਉਹਨਾਂ ਦੇ ਦਰਸ਼ਨ ਦੀਦਾਰ ਹੋਣ।
ਜੀ
ਫਿਰ ਸਾਡੇ ਲੀਡਰ ਕਿਉਂ ਨਹੀਂ ਇਸ ਨੂੰ ਮੰਗ ਕਰਦੇ ਤੇ ਕੋਈ ਵੀ ਨਹੀਂ ਬੋਲਦਾ?
ਹੂੰ
ਜਿਹੜਾ ਕੈਨੇਡਾ, ਅਮਰੀਕਾ ਦੇ ਵਿੱਚ ਸਿੱਖਾਂ ਨੂੰ ਮਾਰਿਆ ਗਿਆ ਉਹਦੇ ਬਾਰੇ ਤਾਂ ਮਾਫ ਕਰਨਾ, ਜਿਹੜੇ ਜਿਨ੍ਹਾਂ ਦੇ ਤੁਸੀਂ ਨਾਂ ਲੈਂਦੇ ਹੋ ਉਹਨਾਂ ਦੇ ਬੁੱਲਾਂ ਦੇ ਵਿੱਚੋਂ ਤਾਂ ਇਹ ਚੀਜ਼ ਨਿਕਲਦੀ ਨਹੀਂ, ਉਹ ਨਹੀਂ ਦੱਸਦੇ।
ਜੀ ਜੀ
ਉਹ ਡਰਦੇ ਹੈ ਕਿ ਜੇ ਅਸੀਂ ਇਹੋ ਜਿਹੀ ਗੱਲ ਕੀਤੀ ਤਾਂ ਸਾਡੀ ਪਾਰਟੀ ਉੱਥੋਂ ਉੱਤੋਂ ਖਿੱਚ ਦੂਗੀ ਸਾਨੂੰ।
ਹੂੰ ਹਾਂ ਸਾਹਿਬ, ਤੁਸੀਂ ਜੈਪਾਲ ਭੁੱਲਰ ਦੇ ਪਿਤਾ ਨੂੰ ਆਪਣਾ ਉਮੀਦਵਾਰ ਬਣਾਇਆ ਆ, ਤਾਂ ਇੱਕ ਸਵਾਲ ਉੱਠਣ ਲੱਗ ਪਿਆ ਕਿ ਜਿਨ੍ਹਾਂ ਨੂੰ ਪ੍ਰਸ਼ਾਸਨ ਸਰਕਾਰਾਂ ਗੈਂਗਸਟਰ ਮੰਨਦੀਆਂ ਨੇ, ਮਾਨ ਸਾਹਿਬ ਉਹਨਾਂ ਦੇ ਪਰਿਵਾਰਾਂ ਨੂੰ ਉਮੀਦਵਾਰ ਖੜਾ ਕਰ ਰਹੇ ਨੇ, ਕੀ ਸੰਕੇਤ ਦੇਣਾ ਚਾਹੁੰਦੇ ਨੇ?
ਹਾਂ ਨਾ, ਭੁੱਲਰ ਸਾਹਿਬ ਨੇ ਕੀ ਕੀਤਾ ਤੁਸੀਂ ਮੈਨੂੰ ਦੱਸੋ? ਉਹਨਾਂ ਦੀ ਕੋਈ ਸਜ਼ਾ ਹੋਈ ਹੈ?
ਹੂੰ
ਤੁਸੀਂ ਸਿਆਣੇ ਬਿਆਣੇ ਹੋ, ਜੇ ਭੁੱਲਰ ਸਾਹਿਬ ਨੂੰ ਟਿਕਟ ਦੇਤੀ ਹੈ ਉਹਨਾਂ ਨੇ ਕੋਈ ਜੁਰਮ ਕੀਤਾ? ਉਹ ਇੰਸਪੈਕਟਰ ਸੀਗੇ ਪੁਲਿਸ ਦੇ ਤੇ ਉਹਨਾਂ ਨੂੰ ਇੱਕ ਇਨਸਾਨ ਹੋਣ ਦੇ ਨਾਤੇ ਟਿਕਟ ਦੇਤੀ ਹੈ।
ਠੀਕ ਹੈ।
ਹੁਣ ਸਰਕਾਰ ਤਾਂ ਸਾਨੂੰ ਸਾਰਿਆਂ ਨੂੰ ਕਹਿੰਦੀ ਹੈ ਕਿ ਇਹ ਤਾਂ ਡੈਜ਼ਿਗਨੇਟਿਡ ਟੈਰਰਿਸਟ ਨੇ, ਟ੍ਰਿਬਿਊਨ ਸਾਨੂੰ ਰੋਜ਼ ਲਿਖਦੀ ਹੈ ਰੋਜ਼ ਲਿਖਦੀ ਹੈ, ਇਹ ਤਾਂ ਸਾਨੂੰ ਸਿੱਧਾ ਲਿਖਦੇ ਆ। ਤੇ ਸਾਡੇ ਨਾਂ ਜਿਹੜਾ ਸਾਨੂੰ ਗੋਬਿੰਦ ਸਿੰਘ ਮਹਾਰਾਜ ਨੇ ਦਿੱਤਾ ਸਿੰਘ, ਉਹ ਵੀ ਨਹੀਂ ਲਾਉਂਦੇ ਹੈਗੇ।
ਜੀ,
ਇੱਥੇ ਇੰਡੀਆ ਦੇ ਵਿੱਚ ਸਿੱਖ ਦਾ ਰਹਿਣਾ ਜਿਊਣਾ ਬਹੁਤ ਮੁਸ਼ਕਲ ਹੋ ਗਿਆ।
ਤੁਸੀਂ ਇੱਕ ਸਵਾਲ ਇਹ ਵੀ ਹੈ, ਤੁਸੀਂ ਚੋਣ ਵੀ ਲੜੀ, ਤੁਸੀਂ ਇੱਥੇ ਹੀ ਰਹਿ ਰਹੇ ਹੋ, ਤੁਸੀਂ ਇੱਥੇ ਹੀ ਲੋਕਾਂ ਦੇ ਮੁੱਦੇ ਚੱਕ ਰਹੇ ਹੋ, ਤੁਹਾਡਾ ਵੀ ਮੁਸ਼ਕਿਲ ਇੱਥੇ ਰਹਿਣਾ?
ਨਾ ਮੁਸ਼ਕਲ ਹੀ ਹੈ, ਜਦੋਂ ਮੇਰੇ ਕੌਮ ਦਾ ਮੁਸ਼ਕਲ ਹੋ ਜੇ ਤੇ ਉਹਦੇ ਨੁਮਾਇੰਦੇ ਦਾ ਸੌਖਾ ਹੋ ਜੇ ਤਾਂ ਬੜੀ ਅਜੀਬ ਗੱਲ ਤੁਸੀਂ ਪੁੱਛੀ ਹੈ।
ਨਹੀਂ, ਤੁਸੀਂ ਕਹਿ ਰਹੇ ਹੋ ਨਾ, ਤੁਸੀਂ ਤੁਸੀਂ ਇੱਥੇ ਇੱਥੇ ਚੋਣ ਲੜੀ ਹੈ।
ਮੇਰੀ ਮੇਰਾ ਕਿਵੇਂ ਸੁਖਾਲਾ ਹੋ ਸਕਦਾ ਜੇ ਮੇਰੀ ਕੌਮ ਦੇ ਉੱਤੇ ਜ਼ਬਰ ਹੋ ਰਿਹਾ ਹੈ ਤੇ ਮੈਂ ਕਿਵੇਂ ਖੁਸ਼ ਹੋ ਸਕਦਾ ਹੈਗਾ?
ਹੂੰ ਤੁਸੀਂ ਕੌਮ ਨੂੰ ਪਿਛਲੀ ਵਾਰ ਅਪੀਲ ਕਹਿ ਦਈਏ ਜਾਂ ਇੱਕ ਲਾਂਭਾ ਤੁਸੀਂ ਜ਼ਰੂਰ ਕਹਿੰਦੇ ਸੀ ਕਿ ਮੇਰੀ ਕੌਮ ਮੈਨੂੰ ਜਿਤਾਉਂਦੀ ਨਹੀਂ, ਉਹ ਕੌਮ ਨੇ ਤੁਹਾਨੂੰ ਜਿਤਾ ਦਿੱਤਾ, ਉਹ ਲਾਂਭਾ ਉਤਰ ਗਿਆ ਤੁਹਾਡਾ।
ਤੇ ਫਿਰ ਤਦ ਤਾਂ ਮੈਂ ਇੱਥੇ ਹੈਗਾ ਹੁਣ ਅੱਜ।
ਅਗਲਾ ਜਿਹੜੇ ਹੁਣ ਅਸੀਂ ਵਿਜ਼ਨ ਦੀ ਗੱਲ ਕਰਦੇ ਹਾਂ, ਤੁਸੀਂ ਪ੍ਰਾਪਤੀਆਂ ਗਿਣਾਈਆਂ, ਤੁਸੀਂ ਸਾਢੇ ਤਿੰਨ ਸੌ ਕਰੋੜ ਦੇ ਪ੍ਰੋਜੈਕਟ ਦੀ ਗੱਲ ਕਰਦੇ ਹੋ, ਤੁਸੀਂ ਘਰ ਬਣਾਉਣ ਦੀ ਗੱਲ ਕਰਦੇ ਹੋ, ਪਰ ਸੰਗਰੂਰ ਨੂੰ ਇੰਡਸਟਰੀ ਨਾਲ ਲੈ ਕੇ ਖਾਸ ਤੌਰ ਤੇ ਜਾਂ ਸੰਗਰੂਰ ਦੀ ਐਗਰੋ ਇੰਡਸਟਰੀ ਨਾਲ ਕੋਈ ਤੁਹਾਨੂੰ ਲੱਗਦਾ ਵਿਜ਼ਨ ਹੈ ਕਿ ਕਿਤੇ ਕੰਮ ਕੀਤਾ ਜਾ ਸਕਦਾ ਹੈ?
ਜਦੋਂ ਬੀਬੀ ਜੀ ਹਰਸਿਮਰਤ ਸੀਗੇ ਫੂਡ ਦੇ ਮਿਨਿਸਟਰ, ਉਦੋਂ ਉਹਨਾਂ ਨੂੰ ਮੈਂ ਦੋ ਚਿੱਠੀਆਂ ਲਿਖੀਆਂ ਸੀਗੀਆਂ ਕਿ ਸਾਰਾ ਫਲ ਤੇ ਸਬਜ਼ੀਆਂ ਕਸ਼ਮੀਰ ਤੋਂ ਤੇ ਹਿਮਾਚਲ ਪ੍ਰਦੇਸ਼ ਤੋਂ ਆਉਂਦੀਆਂ ਤੇ ਉਹਨਾਂ ਦਾ ਲਾਂਘਾ ਦਿੱਲੀ ਨੂੰ ਤੇ ਬਾਹਰ ਦੇ ਜਗ੍ਹਾ ਨੂੰ ਪਠਾਨਕੋਟ ਦੇ ਰਾਹੀਂ ਹੈ, ਤੇ ਤੁਸੀਂ ਫੂਡ ਪ੍ਰੋਸੈਸਿੰਗ ਪਲਾਂਟ ਸਾਡੇ ਮੁਕੇਰੀਆਂ ਲਾ ਦਿਓ, ਜੀਟੀ ਰੋਡ ਦੇ ਉੱਤੇ ਲਾ ਦਿਓ, ਜਿਹਦੇ ਨਾਲ ਉਹ ਸਾਰਾ ਫਲ ਤੇ ਸਬਜ਼ੀਆਂ ਪੈਕ ਹੋ ਜਾਣ।
ਫੂਡ ਪ੍ਰੋਸੈਸ ਮਿਨਿਸਟਰ ਸੀਗੇ ਜੀ। ਬਿਲਕੁਲ ਬਿਲਕੁਲ ਜੀ।
ਪਰ ਮੇਰੀ ਗੱਲ ਉਹਨਾਂ ਨੇ ਸੁਣੀ ਨਹੀਂ ਹੈ ਤੇ ਬਹੁਤ ਅਫਸੋਸ ਦੀ ਗੱਲ ਹੈ ਕਿ ਮੌਕਾ ਕਦੇ-ਕਦੇ ਮਿਲਦਾ ਸੈਂਟਰ ਦਾ ਵਜ਼ੀਰ ਬਣਨ ਨੂੰ, ਪਰ ਉਹਨਾਂ ਨੇ ਮੇਰੀ ਗੱਲ ਨਹੀਂ ਸੁਣੀ ਹੈਗੀ।
ਜੇ ਐਤਕੀ ਤੁਹਾਨੂੰ ਮੌਕਾ ਮਿਲਦਾ ਤਾਂ ਤੁਸੀਂ ਕੋਈ ਸੰਘਰਸ਼ ਕਰੋਗੇ? ਕਿਉਂਕਿ ਤੁਸੀਂ ਲਾਂਘਾ ਖੁਲਾਉਣ ਦੇ ਜਿਹੜਾ ਬਾਰਡਰ, ਵਾਹਗਾ ਬਾਰਡਰ ਖੁਲਾਉਣ ਦੀ ਵੀ ਗੱਲ ਕਰਦੇ ਹੋ ਕਿ ਸਾਡਾ ਵਪਾਰ ਪੰਜਾਬ ਦਾ ਖਾਸ ਤੌਰ ਤੇ ਵੱਡਾ ਹੋ ਜਾਊਗਾ, ਉਹਦੇ ਲਈ ਕੋਈ?
ਹਾਂ, ਹੁਣ ਦੇਖੋ ਨਾ, ਆਪਣੀ ਕਣਕ ਆਈ ਹੋਈ ਹੈ ਤੇ ਪਾਕਿਸਤਾਨ ਦੇ ਵਿੱਚ ਕਮੀ ਹੈ ਕਣਕ ਦੀ, ਉਹ ਰੂਸ ਤੋਂ ਮੰਗਾ ਰਹੇ ਹੈ ਤੇ ਸਾਡੀ ਵੱਟ ਨਾਲ ਵੱਟ ਲੱਗਦੀ ਹੈ ਪਾਕਿਸਤਾਨ ਦੇ ਨਾਲ, ਅਸੀਂ ਤਾਂ ਬੋਰੀਆਂ ਨਾਲ ਉੱਧਰਲੇ ਪਾਸੇ ਸਿੱਟ ਸਕਦੇ ਹਾਂ।
ਬਿਲਕੁਲ ਜੀ।
ਤਾਂ ਮੇਰਾ ਮਤਲਬ ਹੈ ਇਹਦੇ ਲਾਂਘਾ ਕਿਉਂ ਨਹੀਂ ਖੋਲ੍ਹ ਰਹੇ?
ਹੂੰ
ਗੱਲ ਇਹ ਹੈ ਕਿ ਹਿੰਦੂ ਤੇ ਮੁਸਲਮਾਨ ਦੀ ਦੁਸ਼ਮਣੀ ਬਾਰਾਂ ਸੌ ਸਾਲ ਪੁਰਾਣੀ ਹੈ ਤੇ ਸਿੱਖਾਂ ਦੀ ਦੁਸ਼ਮਣੀ ਨਾ ਹਿੰਦੂ ਨਾਲ ਹੈ ਨਾ ਮੁਸਲਮਾਨ ਨਾਲ ਹੈ। ਤੇ ਅਸੀਂ ਫਾਇਦਾ ਚਾਹੁੰਦੇ ਹਾਂ ਕਿ ਸਾਡਾ ਲਾਂਘਾ ਹੋਵੇ, ਅਸੀਂ ਇਰਾਨ ਨੂੰ ਵੀ ਆਪਣੀ ਬਾਸਮਤੀ ਭੇਜੀਏ ਜਿੱਥੇ ਪੱਚੀ ਹਜ਼ਾਰ ਰੁਪਈਆ ਕੁਇੰਟਲ ਉਹਦਾ ਮੁੱਲ ਹੈ, ਤੇ ਸਾਰੇ ਰੂਸ ਨੂੰ ਭੇਜ ਸਕੀਏ, ਜਿਹੜੀਆਂ ਸੈਂਟਰਲ ਏਸ਼ੀਆ ਦੀਆਂ ਰਿਪਬਲਿਕਸ ਨੇ ਉੱਥੇ ਭੇਜ ਸਕੀਏ।
ਠੀਕ ਹੈ, ਬਿਲਕੁਲ
ਇਹਦੇ ਵਿੱਚ ਸਾਡਾ ਟਰਾਂਸਪੋਰਟ ਦਾ ਵਾਧਾ ਬਹੁਤ ਹੋਊਗਾ। ਛਿਆਲੀ ਲੱਖ ਸਾਡਾ ਨੌਜਵਾਨ ਬੇਰੁਜ਼ਗਾਰ ਹੈ।
ਹੂੰ
ਸਾਡਾ ਜਿਹੜਾ ਕਿੱਤਾ ਹੈਗਾ ਉਹ ਹੈਗਾ ਜਾਂ ਤਾਂ ਅਸੀਂ ਕਿਸਾਨੀ ਕਰਦੇ ਹਾਂ ਜਾਂ ਕਰਦੇ ਹਾਂ ਖੇਤ ਮਜ਼ਦੂਰੀ ਕਾ, ਜਾਂ ਕਰਦੇ ਹਾਂ ਟਰਾਂਸਪੋਰਟ।
ਬਿਲਕੁਲ।
ਉਹ ਸਾਰਾ ਖਪਤ ਹੋ ਜਾਊਗਾ, ਸਾਡਾ ਨੌਜਵਾਨ, ਉਹਨਾਂ ਨੂੰ ਨੌਕਰੀਆਂ ਮਿਲ ਜਾਣਗੀਆਂ, ਪੇਸ਼ਾ ਮਿਲ ਜੂਗਾ।
ਜੀ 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 ਹੂੰ
ਪਰ ਮੇਰਾ ਮਤਲਬ ਹੈ ਕਿ ਸਿੱਖਾਂ ਦੀ ਅੱਜ ਸੈਂਟਰ ਦੇ ਵਿੱਚ ਤੇ ਇੰਡੀਅਨ ਸਟੇਟ ਦੇ ਵਿੱਚ ਕੋਈ ਸਪੇਸ ਹੀ ਨਹੀਂ ਰਹੀ, ਕੋਈ ਥਾਂ ਹੀ ਨਹੀਂ ਰਿਹਾ ਜਿੱਥੇ ਅਸੀਂ ਗੱਲ ਕਰ ਸਕੀਏ।
ਠੀਕ ਹੈ
ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਹੁਣ ਅਸੀਂ ਅਲੱਗ ਹੋਈਏ, ਸਾਡਾ ਦੇਸ਼ ਅਲੱਗਾ ਹੋਵੇ ਤੇ ਇੱਕ ਪਾਸੇ ਪਾਕਿਸਤਾਨ ਹੋਵੇ ਜਿਹਦੇ ਕੋਲੇ ਨਿਊਕਲੀਅਰ ਵੈਪਨਸ ਨੇ, ਇੱਕ ਪਾਸੇ ਚੀਨ ਹੋਵੇ ਜਿਹਦੇ ਕੋਲ ਨਿਊਕਲੀਅਰ ਵੈਪਨਸ ਹੈ, ਇੱਕ ਪਾਸੇ ਹਿੰਦੂ ਇੰਡੀਆ ਹੋਵੇ ਜਿਹਦੇ ਕੋਲ ਨਿਊਕਲੀਅਰ ਵੈਪਨਸ ਨੇ, ਤੇ ਇਹ ਜਿਹੜੀ ਬਫਰ ਸਟੇਟ ਇਹਨਾਂ ਦੇ ਵਿਚਾਲੇ ਬਣੇ, ਇਹ ਨਿਊਕਲੀਅਰ ਫ੍ਰੀ ਜ਼ੋਨ ਬਣੇ।
ਹੂੰ
ਨਹੀਂ ਤਾਂ ਇਹ ਤਾਂ ਅੱਜ ਨਹੀਂ ਤਾਂ ਕੱਲ੍ਹ ਨੂੰ ਲੜ ਗਏ ਤੇ ਸਾਡਾ ਸਿੱਖਾਂ ਦਾ, ਪੰਜਾਬ ਦਾ ਤਾਂ ਭੱਠਾ ਬਹਿ ਜਾਊਗਾ।
ਮਾਨ ਸਾਹਿਬ, ਮੇਰਾ ਆਖਰੀ ਸਵਾਲ ਹੈ, ਸਾਰੀਆਂ ਸਿਆਸੀ ਪਾਰਟੀਆਂ ਤੇਰਾਂ ਜ਼ੀਰੋ ਦਾ ਨਾਅਰਾ ਮਾਰ ਰਹੀਆਂ ਨੇ, ਕਹਿੰਦੇ ਪੰਜਾਬ ਦੀਆਂ ਤੇਰਾਂ ਤੇਰਾਂ ਸੀਟਾਂ ਜਿੱਤਾਂਗੇ। ਉਨਾਨਵੇਂ ਵਾਲਾ ਦੌਰ ਸਾਨੂੰ ਯਾਦ ਆਇਆ, ਤੁਹਾਨੂੰ ਦੇਖਦੇ ਹਾਂ ਤਾਂ ਕੀ ਮੰਨ ਲਈਏ ਵੀ ਐਤਕੀ ਮਾਨ ਸਾਹਿਬ ਇੱਕ ਤੋਂ ਅੱਗੇ ਕੁਝ ਹੋਵੇਗਾ? ਕੀ ਉਹ ਕੋਈ ਵੱਡਾ ਨਾਅਰਾ ਮਾਰਦੇ ਨੇ?
ਦੇਖੋ, ਮੈਂ ਕਦੇ ਫੂਕ ਨਹੀਂ ਖਾਧੀ ਤੇ ਝੂਠ ਨਹੀਂ ਬੋਲਿਆ ਹੈਗਾ। ਹੁਣ ਜਿੰਨੀਆਂ ਸੀਟਾਂ ਆਉਣਗੀਆਂ ਦੇਖ ਲਾਂਗੇ, ਪਰ ਆਉਣਗੀਆਂ ਜ਼ਰੂਰ।
ਅੰਦਾਜ਼ਾ ਕੋਈ?
ਇਹ ਨਹੀਂ ਕੀ ਪਤਾ ਕਿੰਨੀਆਂ ਆ ਜਾਣ।
ਬਹੁਤ ਬਹੁਤ ਧੰਨਵਾਦ।
ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਿਮਰਨਜੀਤ ਸਿੰਘ ਮਾਨ ਕਹਿੰਦੇ ਨੇ ਕਿ ਬਹੁਤ ਸਾਰੇ ਮੁੱਦੇ ਨੇ ਜਿਨ੍ਹਾਂ ਨੂੰ ਹੱਲ ਕਰਨ ਦੀ ਲੋੜ ਹੈ, ਤੇ ਖਾਸ ਤੌਰ ਤੇ ਜਦੋਂ ਅਸੀਂ ਖੇਤੀ ਸੈਕਟਰ ਦੀ ਗੱਲ ਕਰਦੇ ਹਾਂ ਤਾਂ ਉਹਦੇ ਵਿੱਚ ਇੱਕ ਵੱਡਾ ਵੈਕਿਊਮ ਕ੍ਰੀਏਟ ਹੈ, ਉਸ ਨੂੰ ਖਤਮ ਕਰਕੇ ਉਹਦੇ ਵਿੱਚ ਰੋਜ਼ਗਾਰ ਦੇ ਮੌਕੇ ਪੈਦਾ ਹੋਣ ਦੀ ਵੀ ਗੱਲ ਹੈ। ਸੋ ਹੁਣ ਦੇਖਣਾ ਇਹ ਆ, ਚਾਰ ਜੂਨ ਨੂੰ ਜਦੋਂ ਫਤਵਾ ਆਉਂਦਾ ਹੈ ਤਾਂ ਉਸ ਫਤਵੇ ਦੇ ਰੂਪ ਦੇ ਵਿੱਚ ਖਾਸ ਤੌਰ ਤੇ ਸੰਗਰੂਰ ਦੀ ਸੀਟ ਤੋਂ ਸੰਗਰੂਰ ਲੋਕ ਸਭਾ ਦੇ ਲੋਕ ਕਿਸ ਨੂੰ ਆਪਣਾ ਐਮਪੀ ਚੁਣਦੇ ਨੇ। ਮੈਂ ਸੁਰਖਾਬ ਆਪਣੇ ਸਹਿਯੋਗੀ ਅਮਨਦੀਪ ਤੇ ਜਗਦੀਸ਼ ਦੇ ਨਾਲ Rozana Spokesman ਸੰਗਰੂਰ।